ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਬਣਾਉਣ ਲੱਗੇ ਹਾਂ ਆਂਵਲਿਆਂ ਦਾ ਅਚਾਰ ਨਵੇਂ ਤਰੀਕੇ ਨਾਲ। ਤੇ ਜੇ ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾਓਗੇ ਤਾਂ ਉਹਨਾਂ ਨੂੰ ਬਿਲਕੁਲ ਵੀ ਉੱਲੀ ਨਹੀਂ ਲੱਗਦੀ, ਨਾ ਖਰਾਬ ਹੁੰਦੇ ਆ। ਸਾਲ ਭਰ ਵੀ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਮੈਂ ਕਿੱਲੋ ਆਂਵਲੇ ਲਏ ਸੀ, ਜਿਨ੍ਹਾਂ ਵਿੱਚੋਂ ਕੁਛ ਕੁ ਮੈਂ ਦੇਖੋ ਕੱਟ ਲਏ ਇੱਦਾਂ। ਇਹ ਤੁਸੀਂ ਕੱਟ ਲੈਣੇ ਆ, ਗਿਟਕਾਂ ਅਲੱਗ ਕਰ ਲੈਣੀਆਂ ਇਹਨਾਂ ਤੋਂ, ਕੱਟ ਕੇ ਬਿਲਕੁਲ ਇੱਦਾਂ ਰੱਖ ਲੈਣੇ ਆ। ਤੇ ਆਹ ਦੇਖੋ, ਗਿਟਕਾਂ ਵੀ ਮੈਂ ਅਲੱਗ ਕਰ ਲਈਆਂ ਇਹਨਾਂ ਦੀਆਂ। ਤੇ ਇਹਨਾਂ ਗਿਟਕਾਂ ਦਾ ਕੀ ਕਰਾਂਗੇ, ਉਹ ਵੀ ਮੈਂ ਤੁਹਾਨੂੰ ਇੱਕ ਵੀਡੀਓ 'ਚ ਦੱਸੂੰਗੀ ਜ਼ਰੂਰ। ਇਹ ਮੈਂ ਸਾਂਭ ਲੈਣੀਆਂ ਨੇ ਗਿਟਕਾਂ। ਤੇ ਆਂਵਲੇ ਕੱਟੇ ਪਏ ਆ ਕੁਛ ਕੁ, ਕੁਛ ਕੁ ਕੱਟਣੇ ਬਾਕੀ ਆ। ਗਿਟਕਾਂ ਵਿੱਚੋਂ ਕੱਢ ਕੇ ਅਲੱਗ-ਅਲੱਗ ਕਰਕੇ ਇੱਦਾਂ ਕੱਟ ਕੇ ਰੱਖ ਲਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਇੱਕ ਚੁੰਨੀ ਦੇ ਉੱਤੇ ਸਾਰੇ ਆਂਵਲਿਆਂ ਨੂੰ ਇੱਦਾਂ ਬਿਖਾਰ ਲੈਣਾ ਆ। ਤੇ ਇਹਨਾਂ ਨੂੰ ਆਪਾਂ ਹੁਣ 3-4 ਦਿਨ ਦੀ ਧੁੱਪ ਲਗਾਵਾਂਗੇ ਚੰਗੀ ਤਰ੍ਹਾਂ। ਬਣੇ ਰਹੋ ਵੀਡੀਓ ਦੇ ਨਾਲ। ਫਿਲਹਾਲ ਹੁਣ ਤਾਂ ਸ਼ਾਮ ਦਾ ਟਾਈਮ ਹੋ ਗਿਆ ਤੇ ਇਹਨਾਂ ਨੂੰ ਮੈਂ ਇੱਦਾਂ ਚੁੰਨੀ ਦੇ ਵਿੱਚ ਬੰਨ੍ਹ ਕੇ ਲਟਕਾ ਦੂੰਗੀ ਤਾਰ ਦੇ ਉੱਤੇ, ਤੇ ਸਵੇਰੇ ਇਹਨਾਂ ਨੂੰ ਮੈਂ ਧੁੱਪ 'ਤੇ ਜਾ ਕੇ ਪਾ ਕੇ ਆਉਂਗੀ। ਤੇ ਤੁਸੀਂ ਬਣੇ ਵੀਡੀਓ ਦੇ ਨਾਲ ਬਣੇ ਰਹਿਣਾ ਆ, ਮੈਂ ਤੁਹਾਨੂੰ ਦਿਖਾਉਂਗੀ ਕਿ ਸੁੱਕ ਕੇ ਕਿਵੇਂ ਦੇ ਹੋ ਜਾਣਗੇ। ਤੇ ਆਂਵਲਿਆਂ ਦਾ ਅਚਾਰ ਬਹੁਤ ਹੀ ਟੇਸਟੀ ਬਣਦਾ ਹੈ। ਇਹਦੇ 'ਚ ਕੁਝ ਕੁ ਮਸਾਲੇ ਪੈਂਦੇ ਆ, ਤੁਹਾਨੂੰ ਮਸਾਲੇ ਵੀ ਦੱਸੂੰਗੀ ਕਿਹੜੇ ਕਿਹੜੇ ਪੈਂਦੇ ਇਹਦੇ ਵਿੱਚ ਅੱਗੇ ਵੀਡੀਓ ਦੇ ਵਿੱਚ। ਇਹ ਬਹੁਤ ਹੀ ਫਾਇਦੇਮੰਦ ਹੁੰਦੇ ਆ ਆਂਵਲੇ, ਸਰਦੀਆਂ ਦੇ ਵਿੱਚ ਆਉਂਦੇ ਹੀ ਸਟਾਰਟ ਹੋ ਜਾਂਦੇ ਆ। ਸਰਦੀ ਦੇ ਵਿੱਚ ਖਾਓ ਜ਼ਰੂਰ ਇਹਨਾਂ ਨੂੰ, ਬਹੁਤ ਫਾਇਦੇਮੰਦ ਹੁੰਦੇ ਆ। ਤੇ ਚਲੋ ਠੀਕ ਹੈ, ਹੁਣ ਆਪਾਂ ਇਹਨਾਂ ਨੂੰ ਰੱਖਾਂਗੇ ਧੁੱਪੇ ਤੇ ਦੇਖਦੇ ਹਾਂ ਸੁੱਕ ਕੇ ਕਿਵੇਂ ਦੇ ਹੁੰਦੇ ਆ। ਹਾਂਜੀ, ਆਪਾਂ ਆਂਵਲੇ ਧੁੱਪ 'ਤੇ ਸੁੱਕਣੇ ਪਾਤੇ ਆ ਤੇ ਆਪਣਾ ਦੂਜਾ ਦਿਨ ਆ ਆਂਵਲੇ ਸੁਕਾਉਣ ਦਾ। ਕੁਛ ਕੁ ਹੱਦ ਤੱਕ ਸੁੱਕ ਚੁੱਕੇ ਆ, ਪਰ ਇਹਨਾਂ ਨੂੰ 2 ਦਿਨ ਹਜੇ ਹੋਰ ਲੱਗਣਗੇ ਸੁੱਕਣ ਵਿੱਚ। ਤੇ ਰਾਤ ਨੂੰ ਆਪਾਂ ਚੱਕ ਦਿੰਦੇ ਹੁੰਦੇ ਆ, ਦਿਨੇ ਧੁੱਪ 'ਤੇ ਪਾ ਦਿੰਦੇ ਹਾਂ ਜਦੋਂ ਧੁੱਪ ਨਿਕਲ ਜਾਂਦੀ ਆ। ਤੇ ਧਿਆਨ ਰੱਖਣਾ ਨੀਚੋਂ ਦੀ ਸਿੱਲ ਨਾ ਚੜ੍ਹੇ। ਮੈਂ ਜ਼ਮੀਨ 'ਤੇ ਸੁੱਕਣੇ ਪਾਏ ਆ ਨਾ, ਤਾਂ ਨੀਚੇ ਮੋਮ ਜਾਮਾ ਵਿਛਾ ਤਾ, ਫਿਰ ਉੱਪਰ ਪਾਏ ਆ। ਤੇ ਤੁਸੀਂ ਮੰਜੇ ਵਗੈਰਾ 'ਤੇ ਸੁੱਕਣੇ ਪਾਓ ਜਾਂ ਤਾਂ ਇਹਨੂੰ। ਤੇ ਇੱਕ ਚੀਜ਼ ਹੋਰ, ਇਹਨੂੰ ਉੱਪਰੋਂ ਜ਼ਰੂਰ ਢੱਕ ਦੇਣਾ ਆ ਤਾਂ ਕਿ ਇਹਦੇ ਵਿੱਚ ਮਿੱਟੀ ਮੁੱਟੀ ਨਾ ਜਾਵੇ। ਤੇ ਮੈਂ ਇਹੀ ਚੁੰਨੀ ਡਬਲ ਕਰਕੇ ਇਹਦੇ 'ਤੇ ਜਿਹੜੀ ਇੱਕ ਸਾਈਡ 'ਤੇ ਨੀਚੇ ਸੁੱਕਣੇ ਪਾਉਂਗੀ ਤੇ ਦੂਸਰੀ ਸਾਈਡ ਤੋਂ ਉੱਪਰ ਕਰ ਦੂੰਗੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸੁਕਾ ਲਾਂਗੇ। ਮਿਲਦੇ ਹਾਂ ਹੁਣ ਜਦੋਂ ਇਹ ਪੂਰੇ ਸੁੱਕ ਜਾਣਗੇ, ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਇਸ ਚੁੰਨੀ ਨਾਲ ਹੀ ਉੱਪਰੋਂ ਚੰਗੀ ਤਰ੍ਹਾਂ ਢੱਕ ਦਾਂਗੇ ਤਾਂ ਕਿ ਇਹਦੇ 'ਤੇ ਮਿੱਟੀ ਵਗੈਰਾ ਨਾ ਪਏ। ਤੇ ਢੱਕ ਕੇ ਸੁਕਾਉਣਾ ਆ, ਨਹੀਂ ਤਾਂ ਅਚਾਰ ਵਿੱਚੋਂ ਕਿਰਚਰ ਆਊਗੀ ਤੇ ਫਿਰ ਸਾਰਾ ਅਚਾਰ ਖਰਾਬ ਲੱਗੇਗਾ। ਤੇ ਬੜੇ ਧਿਆਨ ਨਾਲ ਸੁਕਾਉਣਾ ਤੁਸੀਂ ਇਹਨੂੰ। 3-4 ਦਿਨ ਦੀ ਚੰਗੀ ਤਰ੍ਹਾਂ ਧੁੱਪ ਲਗਾਵਾਂਗੇ ਤਾਂ ਕਿ ਇਹਦੇ ਵਿੱਚ ਸਿੱਲ ਜਿਹੜੀ ਹੈ ਬਿਲਕੁਲ ਖਤਮ ਹੋ ਜੇ, ਪਾਣੀ ਨਹੀਂ ਬਚਣਾ ਚਾਹੀਦਾ।
ਹਾਂਜੀ, ਆਂਵਲੇ ਆਪਣੇ ਬਿਲਕੁਲ ਸੁੱਕ ਚੁੱਕੇ ਸੀ ਤੇ ਇਹਦੇ ਵਿੱਚ ਨਾ ਮਸਾਲੇ ਆਪਾਂ ਜਿਹੜੇ ਪਾਣੇ ਆ, ਇਹ ਵਾਲੇ ਆ: ਸੌਂਫ, ਰਾਈ, ਹਲਦੀ, ਥੋੜ੍ਹੀ ਜਿਹੀ ਕਾਲੀ ਮਿਰਚ, ਜਵੈਣ ਤੇ ਕਲੌਂਜੀ ਤੇ ਆਹ ਮੈਂ ਲਿਆ ਸੇਧਾ ਨਮਕ। ਤੇ ਇਹ ਵਾਲੇ ਮਸਾਲੇ ਆਪਾਂ ਮਿਕਸ ਕਰਨੇ ਆ ਵਿੱਚ। ਤੇ ਇਹਦੇ ਵਿੱਚ ਮੈਂ ਨਾ ਅਚਾਰ ਦਾ ਤੇਲ ਪਾਇਆ। ਮੇਰੇ ਕੋਲ ਮਿਰਚਾਂ ਦੇ ਅਚਾਰ ਦਾ ਤੇਲ ਪਿਆ ਸੀ, ਉਹ ਪਾਤਾ ਸੀ। ਥੋੜ੍ਹੀ ਜਿਹੀ ਵੀਡੀਓ ਸਕਿੱਪ ਹੋ ਗਈ। ਤੁਸੀਂ ਜਿਹੜਾ ਤੇਲ ਬਾਅਦ ਵਿੱਚ ਵੀ ਪਾ ਸਕਦੇ ਹੋ ਇਹ ਸਾਰੇ ਮਸਾਲੇ ਪਾ ਕੇ। ਤੇ ਅਚਾਰ ਦਾ ਤੇਲ ਮੈਂ ਇਹਦੇ ਵਿੱਚ ਪਾਤਾ ਹੋਇਆ ਸੀ। ਇਹ ਹੁਣ ਆਪਣਾ ਅਚਾਰ ਬਣ ਕੇ ਬਿਲਕੁਲ ਰੈਡੀ ਆ। ਤੇ ਆਹ ਵਾਲੇ ਵੀ ਮੈਂ ਮਸਾਲੇ ਜਿਹੜੇ ਆ, ਇਹਦੇ ਵਿੱਚ ਸਾਰੇ ਪਾ ਦੇਣੇ ਆ ਤੇ ਮਿਕਸ ਕਰ ਦੇਣਾ ਆ। ਮਿਕਸ ਕਰਕੇ ਆਪਾਂ ਇੱਕ ਮਰਤਬਾਨ ਲੈ ਲਿਆ ਤੇ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ। ਇਹਦੇ ਵਿੱਚ ਆਪਾਂ ਪਾ ਦਾਂਗੇ ਤੇਲ। ਤੁਹਾਡੀ ਇੱਛਾ, ਹੋਰ ਪਾਣਾ ਤਾਂ ਤੁਸੀਂ ਹੋਰ ਵੀ ਪਾ ਸਕਦੇ ਹੋ। ਤੇ ਤੁਸੀਂ ਜੇ ਤੁਹਾਡੇ ਕੋਲ ਅੰਬ ਦੇ ਅਚਾਰ ਦਾ ਮਸਾਲਾ, ਜਿਹੜਾ ਤੇਲ ਤੇ ਮਸਾਲਾ ਬਚਿਆ ਹੋਇਆ ਪਿਆ ਹੁੰਦਾ ਨਾ, ਤੁਸੀਂ ਇਹਨਾਂ ਆਂਵਲਿਆਂ ਨੂੰ ਉਹਦੇ ਵਿੱਚ ਵੀ ਪਾ ਸਕਦੇ ਹੋ। ਤੇ ਅੰਬ ਦੇ ਜਿਹੜਾ ਮਸਾਲਾ ਹੁੰਦਾ ਨਾ, ਉਹਦੇ ਵਿੱਚ ਵੀ ਬੜੇ ਟੇਸਟੀ ਬਣਦੇ ਆ। ਤੇ ਇਹਨੂੰ ਤੁਸੀਂ ਜ਼ਿਆਦਾ ਦੇਰ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਬਹੁਤ ਟਾਈਮ ਤੱਕ, ਲੰਮੇ ਸਮਾਂ ਤੱਕ ਚੱਲ ਜਾਂਦੇ ਆ ਇਹ। ਲਓ ਜੀ, ਹੁਣ ਆਪਾਂ ਇਹਨੂੰ ਉਹਦੇ ਵਿੱਚ ਸ਼ਿਫਟ ਕਰ ਦਿੰਦੇ ਹਾਂ ਮਰਤਬਾਨ ਦੇ ਵਿੱਚ। ਲਓ ਜੀ, ਅਚਾਰ ਆਪਾਂ ਇਹਦੇ ਵਿੱਚ ਸ਼ਿਫਟ ਕਰਤਾ ਤੇ 2 ਕੁ ਦਿਨ ਆਪਾਂ ਇਹਨੂੰ ਇੱਦਾਂ ਹੀ ਪਿਆ ਰਹਿਣ ਦਾਂਗੇ। ਫਿਰ ਇਹਦੇ ਵਿੱਚ ਹੋਰ ਤੇਲ ਐਡ ਕਰ ਦਾਂਗੇ ਥੋੜ੍ਹਾ ਜਿਹਾ। ਇੱਕ ਟਿਪ ਹੋਰ ਹੈ ਮੇਰਾ ਕਿ ਤੁਸੀਂ ਕੋਈ ਵੀ ਅਚਾਰ ਪਾਓ ਨਾ, ਤੇ ਹੱਥ ਨਾਲ ਬਣਾਉਣ ਲੱਗਿਆਂ ਤੁਸੀਂ ਹੱਥ ਨਾ ਲਾਓ ਅਚਾਰ ਨੂੰ। ਤੁਸੀਂ ਕੜਛੀ ਜਾਂ ਚਮਚਾ ਲੈ ਕੇ ਉਹਦੇ ਨਾਲ ਹੀ ਮਿਕਸ ਕਰੋ ਤੇ ਕੜਛੀ ਜਾਂ ਚਮਚੇ ਨਾਲ ਹੀ ਮਰਤਬਾਨ ਦੇ ਵਿੱਚ ਪਾ ਦਿਓ ਤੇ ਅਚਾਰ ਜਿਹੜਾ ਆ ਉਹ ਜ਼ਿਆਦਾ ਟਾਈਮ ਤੱਕ ਲੰਘ ਜਾਂਦਾ, ਫਿਰ ਜਲਦੀ ਖਰਾਬ ਨਹੀਂ ਹੁੰਦਾ। ਤੇ ਮੈਨੂੰ 3 ਦਿਨ ਲੱਗੇ ਇਸ ਆਂਵਲਿਆਂ ਨੂੰ ਸੁਕਾਉਣ ਦੇ ਵਿੱਚ, ਮਤਲਬ ਠੀਕ ਠਾਕ ਜਿਹੀ ਧੁੱਪ ਸੀਗੀ। ਜੇ ਤਿੱਖੀ ਧੁੱਪ ਹੋਵੇ ਤਾਂ ਇੱਕ ਦਿਨ 'ਚ ਵੀ ਸੁੱਕ ਸਕਦੇ ਆ। ਤੇ ਬਾਕੀ ਆਪਣਾ ਆਈਡੀਆ ਦੇਖ ਲਿਓ ਤੁਸੀਂ, ਜਦੋਂ ਚੰਗੀ ਤਰ੍ਹਾਂ ਸੁੱਕ ਜਾਣ, ਪਾਣੀ ਨਾ ਰਵੇ ਵਿੱਚ, ਤਾਂ ਆਪਾਂ ਇਹਨੂੰ ਪਾਉਣਾ ਆ। ਜੇ ਗਿੱਲੇ ਰਹਿਣਗੇ ਤਾਂ ਫਿਰ ਖਰਾਬ ਹੋ ਸਕਦੇ ਆ, ਜ਼ਿਆਦਾ ਟਾਈਮ ਤੱਕ ਨਹੀਂ ਚੱਲਣਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਰੈਸਪੀ ਵਧੀਆ ਲੱਗੀ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much ਜੀ, ਬਹੁਤ ਬਹੁਤ ਧੰਨਵਾਦ ਵੀਡੀਓ ਦੇ ਨਾਲ ਬਣੇ ਰਹਿਣ ਲਈ।